ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਆਜੋ ਅੱਜ ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ ਉੱਘੇ ਅਤੇ ਬਹੁਤ ਹੀ ਨਾਮਵਰ ਸਾਹਿਤਕਾਰ, ਮਹਾਨ ਕਵੀ, ਗੀਤਕਾਰ ਬਾਬੂ ਰਜਬ ਅਲੀ ਜੀ ਪਿੰਡ ਸਾਹੋਕੇ, ਤੇ ਉਹਨਾਂ ਦੇ ਪਿੰਡ ਅੱਜ ਲੱਗਿਆ ਹੋਇਆ ਮੇਲਾ ਉਹਨਾਂ ਦੀ ਯਾਦ ਦੇ ਵਿੱਚ, ਜੋ ਕਿ ਤੁਹਾਨੂੰ ਦਿਖਾਉਣੇ ਆ। ਜੁੜੇ ਰਹੋ ਵੀਡੀਓ ਨਾਲ ਤੇ ਆਜੋ ਆਪਾਂ ਅੰਦਰ ਚੱਲਦੇ ਹਾਂ। ਅੱਗੇ ਕਰੋ ਦਰਸ਼ਨ ਪਹਿਲਾਂ ਤੁਸੀਂ ਉਹਨਾਂ ਦੇ ਬਣੇ ਹੋਏ ਬਹੁਤ ਹੀ ਵਧੀਆ ਸਰੂਪ ਦੇ। ਪੰਜਾਬੀ ਪਹਿਰਾਵਾ ਜੋ ਕਿ ਪਹਿਲਾਂ ਆਪਣਾ ਪਹਿਰਾਵਾ ਸੀ ਤੇ ਹੁਣ ਵੀ ਹੈ, ਹੁਣ ਵੀ ਬਹੁਤ ਲੋਕ ਸ਼ੌਂਕ ਨਾਲ ਕੁੜਤਾ ਚਾਦਰਾ ਬੰਨ੍ਹਦੇ ਆ। ਤੁਰਲੇ ਵਾਲੀ ਪੱਗ ਤਾਂ ਸਿਰਫ ਸੱਭਿਆਚਾਰਕ ਗਰੁੱਪਾਂ 'ਚ ਹੀ ਰਹਿ ਗਈ ਹੈ ਵੈਸੇ, ਤੇ ਕੋਈ ਕੋਈ ਭਰਾ ਵੱਡੇ ਬਜ਼ੁਰਗ ਜ਼ਿਮੀਂਦਾਰ ਹਜੇ ਵੀ ਬੰਨ੍ਹਦੇ ਨੇ। ਤੇ ਇਹ ਹੈ ਪਾਰਕ। ਤੇ ਅੱਗੇ ਆ ਲਓ ਆਪਾਂ ਚੱਲਦੇ ਹਾਂ ਹੁਣ ਮੇਲੇ 'ਤੇ, ਤੇ ਤੋਂ ਮੇਲੇ ਤੋਂ ਬਾਅਦ ਆਪਾਂ ਚੱਲਦੇ ਹਾਂ ਅੰਦਰ, ਜਿੱਥੇ ਬਣੀ ਹੋਈ ਹੈ ਬਾਬੂ ਰਜਬ ਅਲੀ ਦੀ ਯਾਦ ਵਿੱਚ ਬਹੁਤ ਹੀ ਸੋਹਣੀ ਜਗ੍ਹਾ। ਸੋ ਜੁੜੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪਿਆਰ ਸਪੋਰਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ ਸਾਰੇ ਦੋਸਤਾਂ ਦਾ। ਤੇ ਇਹ ਹੈ ਜੀ ਬਾਬੂ ਰਜਬ ਅਲੀ ਦੀ ਜਗ੍ਹਾ, ਜੋ ਕਿ ਪਿੰਡ ਵੱਲੋਂ ਤੇ ਬਹੁਤ ਹੀ ਵਧੀਆ ਖੂਬਸੂਰਤ ਸਾਫ਼ ਸੁਥਰੀ ਤੇ ਸ਼ਾਨਦਾਰ ਜਗ੍ਹਾ ਤਿਆਰ ਕੀਤੀ ਹੈ। ਤੇ ਅੱਜ ਇੱਥੇ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਆ ਵਧੀਆ, ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸ਼ਿੰਗਾਰਿਆ ਗਿਆ। ਤੇ ਬਾਕੀ ਕੁਦਰਤੀ ਚੀਜ਼ਾਂ, ਦਰਖਤ ਜਿਵੇਂ ਕਿ ਫੁੱਲ ਬੂਟੇ, ਉਹਦੇ ਨਾਲ ਵੀ ਬਹੁਤ ਸੋਹਣੀ ਸਜਾਵਟ ਇੱਥੇ ਕੀਤੀ ਗਈ ਹੈ, ਜੋ ਇਹਨਾਂ ਚੀਜ਼ਾਂ ਨੂੰ ਸਾਂਭ ਸੰਭਾਲ ਕੇ ਰੱਖਿਆ ਗਿਆ, ਤੇ ਨਹੀਂ ਤਾਂ ਤਕਰੀਬਨ ਉਹਦਾ ਹਾਲ ਜਾਂ ਛੱਤ ਦੇ ਸਾਰਾ ਕੁਝ ਢਾਹ ਦਿੱਤਾ ਜਾਂਦਾ। ਇਹ ਬਹੁਤ ਸੋਹਣਾ ਵਾਤਾਵਰਨ ਹੈ ਇੱਥੋਂ ਦਾ। ਤੇ ਅੱਗੇ ਬਾਬਾ ਰੋਡੇ ਸ਼ਾਹ ਜੀ ਦੀ ਸ਼ਾਹੀ ਦਰਗਾਹ ਤੇ ਦਰਸ਼ਨ ਕਰੋ। ਤੇ ਅੱਗੇ ਚੱਲਦੇ ਹਾਂ ਆਪਾਂ ਹੁਣ, ਸੁਣੋ ਜੀ ਕਵਿਸ਼ਰੀ।
ਪੁੱਛਦੇ ਮੁੱਲ ਨਵਾਬ ਜੀ ਕਹੇ ਕਰੋੜੀ ਦਾਸ, ਕੋਤਲ ਏ ਗੁਰੂ ਸਾਹਿਬ ਦੇ ਜਾਨ ਗੁਰਾਂ ਦੇ ਪਾਸ।
ਕਹੇ ਸੇਠ ਕਰੋੜੀ ਜੀ, ਅਸੀਂ ਤਾਂ ਅੰਮ੍ਰਿਤਸਰ ਨੂੰ ਜਾਂਦੇ, ਇਹ ਕੋਤਲ ਗੁਰੂਆਂ ਦੇ ਬਾਦਸ਼ਾਹ ਨਾ ਵੇਚਣ ਨੂੰ ਲਿਆਂਦੇ।
ਬਈ ਜੱਟ ਚਾਰ ਨਿਹਾਰੀ ਜੀ ਸ਼ਹਿਰ ਚੋਂ ਤਿਆਰ ਪੁੱਟਣ ਨੂੰ ਡੇਰੇ, ਮੈਂ ਸੱਚਿਆਂ ਸਤਿਗੁਰਾਂ ਦੇ ਚਰਨ ਨੂੰ ਲਿਆਂਦੇ ਪਾਲ ਵਛੇਰੇ।
ਉਹ ਕਹੇ ਸੇਠ ਕਰੋੜੀ ਜੀ, ਅਸੀਂ ਤਾਂ ਅੰਮ੍ਰਿਤਸਰ ਨੂੰ ਜਾਂਦੇ, ਇਹ ਕੋਤਲ ਗੁਰੂਆਂ ਦੇ ਬਾਦਸ਼ਾਹ ਨਾ ਵੇਚਣ ਨੂੰ ਲਿਆਂਦੇ।
ਬਈ ਜੱਟ ਚਾਰ ਨਿਹਾਰੀ ਜੀ ਸ਼ਹਿਰ ਚੋਂ ਤਿਆਰ ਪੁੱਟਣ ਨੂੰ ਡੇਰੇ, ਮੈਂ ਸੱਚਿਆਂ ਸਤਿਗੁਰਾਂ ਦੇ ਚਰਨ ਨੂੰ ਲਿਆਂਦੇ ਪਾਲ ਵਛੇਰੇ।
ਆ ਅਸਪ ਖਰੀਦਣ ਦੀ ਗੁਰਾਂ ਬਿਨਾਂ ਹੈ ਤਾਕਤ ਦੱਸ ਕਿਸ ਇਹ ਪਹੁੰਚਣਾ ਉਸੇ ਥਾਂ ਧੁਰੋਂ ਲੈ ਤੁਰਿਆ ਅਮਾਨਤ ਜਿਸ ਦੀ।
ਪਈ ਰਸ਼ਨਾਈਆਂ ਹੋਈਆਂ ਜੀ, ਅੱਖਾਂ ਦੇ ਦੂਰ ਹਟਾ ਤੇ ਨੇਰੇ। ਮੈਂ ਸੱਚਿਆਂ ਸਤਿਗੁਰਾਂ ਦੇ ਚਰਨ ਨੂੰ ਲਿਆਂਦੇ ਪਾਲ ਵਛੇਰੇ।
ਹੁਣ ਦੂਰ ਦਵੈਤਾਂ ਜੀ, ਹੁਣ ਦੂਰ ਦਵੈਤਾਂ ਜੀ, ਸੁੱਤੇ ਸੜ ਗਫਲਤ ਨੀਂਦਰ ਜਾਗੋ। ਮੈਂ ਸੇਵਕ ਉਹਨਾਂ ਦਾ ਜਿਨ੍ਹਾਂ ਨੇ ਹੰਸ ਬਣਾ ਤੇ ਕਾਗੋ।
ਪਈ ਜਬ ਮਿਲੇ ਪ੍ਰੀਤਮ ਜੀ, ਦਿਲਾਂ ਦੇ ਭਰਮ ਮਟਾ ਤੇ ਮੇਰੇ। ਮੈਂ ਸੱਚਿਆਂ ਸਤਿਗੁਰਾਂ ਦੇ ਚਰਨ ਨੂੰ ਲਿਆਂਦੇ ਪਾਲ ਵਛੇਰੇ।
ਉਹ ਕੁੱਲ ਕੈਦੀ ਛੁੱਟ ਗਏ ਸੀ, ਕੁੱਲ ਕੈਦੀ ਛੁੱਟ ਗਏ ਸੀ, ਗਵਾਲੀਅਰ ਚੋਂ ਗੁਰਾਂ ਦੇ ਬਕਸੇ। ਤੇ ਮਾਤਾ ਸੁਲੱਖਣੀ ਨੂੰ ਕਾਗਜ਼ੀ ਲਿਖਦੀ ਸਤਪੁੱਤ ਬਖਸ਼ੇ।
ਪਈ ਕੁਛ ਅੰਤ ਸ਼ੁਮਾਰ ਨਹੀਂ, ਗੁਰਾਂ ਦੀ ਮਹਿਮਾ ਖਿੜੀ ਚਫੇਰੇ। ਮੈਂ ਸੱਚਿਆਂ ਸਤਿਗੁਰਾਂ ਦੇ ਚਰਨ ਨੂੰ ਲਿਆਂਦੇ ਪਾਲ ਵਛੇਰੇ।
ਠੰਡ ਪੈ ਗਏ ਹਿਰਦੇ ਮੈਂ, ਠੰਡ ਪੈ ਗਈ ਹਿਰਦੇ ਮੈਂ, ਰਚੀ ਗੁਰੂ ਨਾਨਕ ਬਾਣੀ ਪੜ੍ਹ ਕੇ। ਲੱਖ ਪਾਪੀ ਤਰ ਗਏ ਸੀ ਡੁੱਬੇ ਵੇ ਨਾਲ ਸਤਿਗੁਰ ਦਾ ਫੜ ਕੇ।
ਬਲਿਹਾਰੇ ਜਾਵਾਂ ਮੈਂ, ਜਿਨ੍ਹਾਂ ਚਿਰ ਬੁੱਤ ਪੂਜਣ ਤੋਂ ਫੇਰੇ। ਮੈਂ ਸੱਚਿਆਂ ਸਤਿਗੁਰਾਂ ਦੇ ਚਰਨ ਨੂੰ ਲਿਆਂਦੇ ਪਾਲ ਵਛੇਰੇ।
ਬਾਬਰ ਜੀਆਂ ਰੂਹਾਂ ਦੀ ਗੁਰਾਂ ਦੀ ਸ਼ਕਲ ਨਰਾਨੀ ਮੋਹਣੀ। ਖੁਸ਼ ਕਰਦੇ ਸੰਗਤਾਂ ਨੂੰ ਜਦੋਂ ਮਨ ਰਸ ਭਰ ਕਰਦੇ ਸੋਹਣੀ।
ਪਈ ਰੰਗ ਦਰਸ਼ਨ ਕਰ ਲਾ ਜੀ, ਚਿੱਟੇ ਤਮ ਜੂਸਫ ਵਰਗੇ ਚਿਹਰੇ। ਮੈਂ ਸੱਚਿਆਂ ਸਤਿਗੁਰਾਂ ਦੇ ਚਰਨ ਨੂੰ ਲਿਆਂਦੇ ਪਾਲ ਵਛੇਰੇ। ਮੈਂ ਸੱਚਿਆਂ ਸਤਿਗੁਰਾਂ ਦੇ।
ਮੈਂ ਸੱਚਿਆਂ ਸਤਿਗੁਰਾਂ ਦੇ ਚਰਨ ਲਿਆਂਦੇ ਪਾਕ ਵਿਸ਼ੇਰੇ। ਇਸ ਕਰਤਾ ਤੇ
ਕਰੋ ਜੀ ਦਰਸ਼ਨ ਸਰੂਪ ਦੇ ਕਵੀਸ਼ਰ ਮਾਘੀ ਸਿੰਘ ਜੀ ਦੇ ਤੇ ਹੋਰ ਵੀ ਉਸ ਟਾਈਮ ਦੇ ਬਾਬੂ ਰਜਬ ਅਲੀ ਦੇ ਸਾਥੀ, ਵੱਡ ਵਡੇਰੇ ਤੇ ਸਾਰਿਆਂ ਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ। ਬਾਬੂ ਰਜਬ ਅਲੀ ਜੀ ਇੱਕ ਬਹੁਤ ਹੀ ਮਹਾਨ ਕਵੀ ਹੋਏ ਆ ਤੇ ਉਹਨਾਂ ਨੇ ਬਹੁਤ ਹੀ ਜ਼ਿਆਦਾ ਛੰਦ ਵੀ ਬਹੁਤ ਲਿਖੇ ਨੇ, ਜੋ ਕਿ ਬਹੁਤ ਮਸ਼ਹੂਰ ਵੀ ਨੇ। ਆਪ ਸਭ ਨੇ ਤਕਰੀਬਨ ਉਹਨਾਂ ਦੇ ਬਹੁਤ ਹੀ ਵਧੀਆ ਵਧੀਆ ਛੰਦ ਸੁਣੇ ਵੀ ਹੋਣਗੇ ਤੇ ਕਿਤਾਬ ਤੁਸੀਂ ਲੈ ਸਕਦੇ ਹੋ, ਕਿਤਾਬ ਦੇ ਵਿੱਚ ਪੜ੍ਹੋ, ਬਹੁਤ ਹੀ ਵਧੀਆ ਆਨੰਦ ਆਵੇਗਾ ਸੁਣ ਕੇ। ਤੇ ਆਜੋ ਆਪਾਂ ਅੱਗੇ ਫੇਰ ਸੁਣਦੇ ਹਾਂ ਉਹਨਾਂ ਦੀ ਹੀ ਲਿਖੀ ਹੋਈ ਕਵਿਸ਼ਰੀ। ਇਹ ਜੱਥਾ ਗਾ ਰਿਹਾ ਇੱਥੇ, ਬਹੁਤ ਹੀ ਮਹਾਨ ਕਵੀਸ਼ਰ ਪਹੁੰਚੇ ਹੋਏ ਸੀ ਅੱਜ ਤੇ ਜਿਨ੍ਹਾਂ ਦਾ ਚੱਲ ਰਿਹਾ ਪ੍ਰੋਗਰਾਮ, ਆਪਾਂ ਦੇਖਦੇ ਹਾਂ। ਆਜੋ ਜੀ ਸੁਣਦੇ ਹਾਂ ਅਗਲੀ ਕਵਿਸ਼ਰੀ।
ਜਦੋਂ ਲਾਹੌਰ ਦੇ ਵਿੱਚ ਉਹ ਕਹਿੰਦਾ ਘੋੜਿਆਂ ਦੀ ਕੀਮਤ, ਤਾਂ ਸੇਠ ਕਰੋੜੀ ਮੱਲ ਕਹਿਣ ਲੱਗਾ, ਇਹਨਾਂ ਘੋੜਿਆਂ ਦੀ ਕੋਈ ਕੀਮਤ ਨਹੀਂ, ਇਹਨਾਂ ਘੋੜਿਆਂ ਤੇ ਕੋਈ ਸਵਾਰੀ ਨਹੀਂ ਕਰ ਸਕਦਾ। ਛੇਵੇਂ ਪਾਤਸ਼ਾਹ ਤੋਂ ਬਿਨਾਂ ਕੋਈ ਘੋੜੇ ਤੇ ਚੜ੍ਹ ਨਹੀਂ ਸਕਦਾ। ਤਾਂ ਗੁਰੂ ਪਿਆਰਿਓ, ਧੱਕੇ ਦੇ ਨਾਲ ਵੀ ਸੌਦੇ ਖਾਂ ਲੋਕ ਦੇ ਕਰਮਚਾਰੀਆਂ ਨੇ ਘੋੜੇ ਖੋਲੇ। ਤਾਂ ਗੁਰੂ ਪਿਆਰਿਓ, ਭੇਟਾਵਾਂ ਹਾਜ਼ਰ ਕਰਨੀਆਂ ਹੋਣ, ਗੁਰੂ ਦੇ ਦਰ ਤੇ ਛੇਵੇਂ ਪਾਤਸ਼ਾਹ ਤੇ ਜਾਣਾ ਹੋਵੇ ਤੇ ਰਸਤੇ ਦੇ ਵਿੱਚ ਕੋਈ ਖੋਹ ਲਵੇ ਤਾਂ ਫਿਰ ਉਹਦਾ ਚਿੱਤ ਪੁੱਛਿਆ ਹੀ ਜਾਣਦਾ। ਤਾਂ ਸੇਠ ਕਰੋੜੀ ਮੱਲ ਲਾਹੌਰ ਤੋਂ ਚੱਲ ਕੇ ਡਰੋਲੀ ਪਹੁੰਚਦਾ, ਕਈਆਂ ਦਿਨਾਂ ਵਿੱਚ ਦੀ ਹੋ ਕੇ ਉੱਥੇ ਪਹੁੰਚਦਾ, ਕਿਉਂਕਿ ਇੱਧਰ ਆ ਕੇ ਕਿਸਮਤ ਹਾਰੀ, ਉਹ ਜੋੜੀ ਪੁੱਤਰਾਂ ਤੋਂ ਵੀ ਪਿਆਰੀ, ਮੁੜ ਮੁੜ ਕਰਦਾ ਜਿਰਿਆ ਜਾਰੀ, ਨੇਤਰ ਭਰ ਭਰ ਡੋਲੀ ਗਿਆ, ਛੇ ਦਿਨ ਰੋਂਦਾ ਧੋਂਦਾ ਸੇਵਕ ਪਹੁੰਚ ਚੋਲੀ ਗਿਆ। ਜਿਸ ਤਰ੍ਹਾਂ ਇਸ ਤਰਜ਼ ਛੰਦ ਨੂੰ ਮਹਾਂ ਕਵੀ ਬਾਬੂ ਰਜਬ ਅਲੀ ਜੀ ਨੇ ਕਲਮ ਕੀਤਾ ਸਰ।
ਹਾਂਜੀ, ਘੋੜੇ ਖੋ ਕੇ ਲੈ ਗਏ ਦੇ ਕਰ ਹਿੱਕ ਦਾ ਜੋਰਾ, ਬਹੁਤ ਕਰੋੜੀ ਰੋ ਰਿਹਾ, ਪਿਆ ਬੜਾ ਅੰਧ ਘੋਰਾ।
ਉਹ ਖੋਲੇ ਜਦੋਂ ਦਰਿਆਈ ਘੋੜੇ, ਜੋ ਸਖ ਝੜਕਾਂ ਦੇ ਕਰ ਮੋੜੇ, ਹੋ ਗਏ ਸਭਨਾਂ ਦੇ ਦਿਲ ਥੋੜੇ ਤੇ ਕੋਈ ਚੱਲਦਾ ਚਾਰਾ ਨਾ। ਜਿਹੜਾ ਸੇਠ ਕਰੋੜੀ ਬੋਲਿਆ ਘੰਟਾ ਸਾਰਾ ਨਾ।
ਉਹ ਇੱਧਰ ਆ ਕੇ ਕਿਸਮਤ ਹਾਰੀ, ਜੋੜੀ ਪੁੱਤਰਾਂ ਤੋਂ ਵੀ ਪਿਆਰੀ, ਮੁੜ ਮੁੜ ਕਰਦਾ ਜਿਰਿਆ ਜਾਰੀ, ਨੇਤਰ ਪਰ ਪਰ ਡੋਲੀ ਗਿਆ, ਛੇ ਦਿਨ ਰੋਂਦਾ ਧੋਂਦਾ ਸੇਵਕ ਪਹੁੰਚ ਡਰੋਲੀ ਗਿਆ।
ਉਹ ਖੋਲੇ ਜਦੋਂ ਦਰਿਆਈ ਘੋੜੇ, ਜੋ ਸਖ ਝੜਕਾਂ ਦੇ ਕਰ ਮੋੜੇਗੇ, ਹੋ ਗਏ ਸਭਨਾਂ ਦੇ ਦਿਲ ਥੋੜੇ ਤੇ ਕੋਈ ਚੱਲਦਾ ਚਾਰਾ ਨਾ। ਜਿਹੜਾ ਸੇਠ ਕਰੋੜੀ ਬੋਲਿਆ ਘੰਟਾ ਸਾਰਾ ਨਾ।
ਉਹ ਇੱਧਰ ਆ ਕੇ ਕਿਸਮਤ ਹਾਰੀ, ਜੋੜੀ ਪੁੱਤਰਾਂ ਤੋਂ ਵੀ ਪਿਆਰੀ, ਮੁੜ ਮੁੜ ਕਰਦਾ ਜਿਰਿਆ ਜਾਰੀ, ਨੇਤਰ ਪਰ ਪਰ ਡੋਲੀ ਗਿਆ, ਛੇ ਦਿਨ ਰੋਂਦਾ ਧੋਂਦਾ ਸੇਵਕ ਪਹੁੰਚ ਡਰੋਲੀ ਗਿਆ।
ਉਹ ਆਇਆ ਖੁਸ਼ੀਆਂ ਲੈਣ ਘਰਾਂ ਤੋਂ, ਧੱਕੇ ਖਾਦੇ ਸੌਂਦੇ ਖਾਤੋਂ, ਮੁਸ਼ਕਲ ਉੱਠਣਾ ਹੋ ਗਿਆ ਥਾਂ ਤੋਂ, ਚਲਦੇ ਖੂਹ ਤੇ ਛੱਪੜੀ ਨਾ। ਹੰਸਾਂ ਵਰਗੀ ਜੋੜੀ ਸਤਿਗੁਰ ਕੋਲੇ ਅਪੜੀ ਨਾ।
ਉਹ ਫਿਰਦੀਆਂ ਅੱਖੀਆਂ ਮੂਰੇ ਸ਼ਕਲਾਂ, ਐ ਚਿੱਤ ਕਰਦਾ ਰੋ ਰੋ ਡਕਲਾਂ, ਪਰ ਨਾ ਰਹਿਣ ਟਿਕਾਣੇ ਅਕਲਾਂ, ਬਾਗ ਸਦਾਈਆਂ ਬੋਲੀ ਗਿਆ, ਛੇ ਦਿਨ ਰੋਂਦਾ ਧੋਂਦਾ ਸੇਵਕ ਪਹੁੰਚ ਡਰੋਲੀ ਗਿਆ।
ਉਹ ਸਿਆਣਿਓ ਕੀ ਪਰਵਾਸੇ ਦਮ ਦੇ ਇੱਕ ਤੇ ਧੋੜੇ ਵੱਜ ਗਏ ਗਮ ਦੇ, ਪਗਨਾ ਵੱਜਦੀ ਹੱਥ ਜੇ ਕੰਬਦੇ, ਸ਼ਿਕਰੀ ਆ ਗਈ ਬੁੱਲੀਆਂ ਨੂੰ, ਆਪ ਪਕਾ ਕੇ ਖਾਂਦਾ ਸੁੱਕੀਆਂ ਗਿੱਲੀਆਂ ਗੁੱਲੀਆਂ ਨੂੰ।
ਉਹ ਢਿੱਡ ਵਿੱਚ ਬਲਨ ਅਗਨ ਦੀਆਂ ਲਾਟਾਂ, ਪੋਏ ਪਰ ਸੌਣ ਮਿਲਣ ਨਾ ਖਾਟਾਂ। ਲੰਮਾ ਸਫ਼ਰ ਕਹਿਰ ਦੀਆਂ ਵਾਟਾਂ, ਹਰ ਪਿੰਡ ਗੁਰ ਨੂੰ ਟੋਲੀ ਗਿਆ। ਛੇ ਦਿਨ ਰੋਂਦਾ ਧੂੰਦਾ ਸੇਵਕ ਪਹੁੰਚ ਡਰੋਲੀ ਗਿਆ।
ਉਤਰਿਆ ਮੁੱਦ ਦਾ ਪਰਦੇਸੋਂ, ਗਲ ਤੇ ਮੈਣਾ ਕਰਦਾ ਫੇਸੋਂ, ਆਵੇ ਨਜ਼ਰ ਉਦਾਸੀ ਫੇਸੋਂ, ਦਿਲ ਦੇ ਵਿੱਚ ਪਛਤਾਉਂਦਾ ਰਿਹਾ, ਢਾਲ ਸਬਰ ਦੀ ਲੈ ਕੇ ਰੱਬ ਦਾ ਨਾਮ ਤੇ ਆਉਂਦਾ ਰਿਹਾ।
ਹੋ ਆਉਂਦੇ ਚੇਤੇ ਜਸਮ ਚੀਨੇ, ਕਰਦੇ ਪੌਣ ਟਕੋਰਾਂ ਸੀਨੇ। ਜੋਰਾਵਰੀਆਂ ਕਰਨ ਕਮੀਨੇ, ਮੂੰਹੋਂ ਵਿਸ਼ਨੂੰ ਘੋਲੀ ਗਿਆ। ਛੇ ਦਿਨ ਰੋਂਦਾ ਧੂੰਦਾ ਸੇਵਕ ਪਹੁੰਚ ਡਰੋਲੀ ਗਿਆ।
ਉਹ ਜ਼ਾਲਮ ਮੁਗਲ ਤਤਾਰੀ ਬਾੜੇ, ਮੁਸ਼ਕਲ ਟੱਪਣੇ ਸਖਤ ਦਿਹਾੜੇ ਨੇ, ਮੁੜ ਮੁੜ ਨਰਮ ਜਿਗਰ ਨੂੰ ਪਾੜੇ, ਨੋਕ ਜੁਦਾਈਆਂ ਕਰਦਾਂ ਦੀ, ਪਾਸ ਗੁਰਾਂ ਦੇ ਜਾ ਕੇ ਦਾਰੂ ਮਿਲਦੀ ਦਰਦਾਂ ਦੀ।
ਉਹ ਰਾਹ ਵਿੱਚ ਮਾਰੇ ਖਿੱਚ ਖਿੱਚ ਨਾਰੇ, ਤੁਰ ਕੇ ਤੈਨੂੰ ਸਫਰ ਗੁਜ਼ਾਰੇ। ਰਾਤੀ ਗਿਣਦਾ ਜਾਂਦਾ ਤਾਰੇ, ਚੰਦਰਾ ਬਿਕਰਮ ਧੋਲੀ ਗਿਆ। ਛੇ ਦਿਨ ਰੋਂਦਾ ਧੋਂਦਾ ਸੇਵਕ ਪਹੁੰਚ ਡਰੋਲੀ ਗਿਆ।
ਉਹ ਧਰਤੀ ਖੁਸ਼ਕ ਜਿਵੇਂ ਕੁਰੂਕਸ਼ੇਤਰ, ਰੋਂਦਾ ਫਿਰਦਾ ਸੁੱਜ ਗਏ ਨੇਤਰਾਂ, ਕਹਿੰਦਾ ਆਗਲਾ ਐਸੀ ਬਿਹਤਰ, ਲਾਠ ਜਨੂੰਦੀ ਅਗਦੀ ਜੇ, ਮੇਰੀ ਜਿੰਦ ਵੀ ਉੱਥੇ ਖਾਤਰ ਗੁਰ ਦੇ ਲੱਗਦੀ ਜੇ।
ਉਹ ਫੜ ਫੜ ਬਹੁਤ ਵਰਾਇਆ ਰੋਕਾ, ਨਾਰੋ ਨਾਰੋ ਕਰੀਆਂ ਰੋਕਾਂ। ਰਜਬ ਅਲੀ ਖਾਨ ਸੁਣਾ ਦੂੰ ਝੋਕਾ, ਦਿਲ ਦੇ ਦਰਦ ਫਰੋਲੀ ਗਿਆ। ਛੇ ਦਿਨ ਰੋਂਦਾ ਧੂੰਦਾ ਸੇਵਕ ਪਹੁੰਚ ਡਰੋਲੀ ਗਿਆ। ਛੇ ਦਿਨ ਰੋਂਦਾ ਧੂੰਦਾ।